ਸਾਧ ਸੰਗਤ ਜੀ, ਮੈਂ ਆਪ ਜੀ ਨਾਲ ਕੁਛ ਗੱਲਾਂ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਬਾਬਾ ਦੀਪ ਸਿੰਘ ਜੀ ਕਿਸ ਤਰ੍ਹਾਂ ਆਪਣੀ ਸੰਗਤ ਨੂੰ ਆਪਣੀ ਦਰਸ਼ਨ ਦਿੰਦੇ ਆ ਅਤੇ ਕਿਸ ਤਰ੍ਹਾਂ ਉਹਨਾਂ ਨੂੰ ਆਪਣੇ ਨਾਲੋਂ ਤੋੜ ਵੀ ਦਿੰਦੇ ਹੈਗੇ ਆ। ਇਹ ਮੇਰੇ ਨਾਲ ਇੱਕਦਮ ਸੱਚੀ ਘਟਨਾ ਹੋਈ ਹੋਈ ਹੈ, ਜੋ ਮੈਨੂੰ ਅੰਦਰੋਂ ਬਹੁਤ ਹੀ ਬੇਚੈਨ ਕੀਤਾ ਹੋਇਆ ਆ, ਅਤੇ ਮੈਂ ਬਹੁਤ ਦਿਨਾਂ ਦੀ ਸੋਚ ਰਹੀ ਸੀ ਕਿ ਮੈਂ ਸੰਗਤ ਨਾਲ ਇਹ ਗੱਲਾਂ ਜ਼ਰੂਰ ਦੱਸਾਂ ਉਹਨਾਂ ਨੂੰ, ਅਤੇ ਉਹਨਾਂ ਕੋਲੋਂ ਪੁੱਛਾਂ ਵੀ ਕਿ ਆਪ ਜੀ ਨਾਲ ਵੀ ਇਸੇ ਤਰ੍ਹਾਂ ਹੋਇਆ ਆ। ਮੈਨੂੰ ਜ਼ਰੂਰ ਇਹਨਾਂ ਨੇ ਦਰਸ਼ਨ ਦਿੱਤੇ ਹੈਗੇ ਆ, ਪਰ ਉਹ ਦਰਸ਼ਨਾਂ ਨਾਲ ਬਾਅਦ ਮੈਂ ਇਹਨਾਂ ਨਾਲ ਕੋਈ ਗੱਲ ਨਹੀਂ ਕਰ ਸਕੀ, ਕੋਈ ਬਾਤ ਨਹੀਂ ਕਰ ਸਕੀ, ਸਿਰਫ ਡਰਦੀ ਹੀ ਰਹੀ ਹਾਂ। ਕਿਉਂ ਮੇਰਾ ਸਰੀਰ ਕੰਬਣ ਲੱਗ ਗਿਆ, ਕਿਉਂ ਮੈਂ ਇਹਨਾਂ ਨਾਲ ਗੱਲਬਾਤ ਨਹੀਂ ਕਰ ਸਕੀ ਹੈਗੀ। ਅੱਜ ਮੈਂ ਆਪ ਜੀ ਸਾਰਿਆਂ ਨਾਲ ਇਹੀ ਦੱਸਣਾ ਚਾਹੁੰਦੀ ਹਾਂ ਕਿ ਜੇ ਆਪ ਜੀ ਨਾਲ ਵੀ ਕਦੀ ਇਸ ਤਰ੍ਹਾਂ ਕੋਈ ਘਟਨਾ ਹੋਈ ਆ ਤੇ ਜ਼ਰੂਰ ਮੈਨੂੰ ਦੱਸਿਓ, ਜ਼ਰੂਰ ਕਮੈਂਟ ਕਰਕੇ ਮੇਰੇ ਨਾਲ ਸ਼ੇਅਰ ਕਰਿਓ ਜੀ। ਧੰਨ ਧੰਨ ਬਾਬਾ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਨਾਲ ਇੱਕ ਬਿਲਕੁਲ ਸੱਚੀ ਘਟਨਾ ਸ਼ੇਅਰ ਕਰਨਾ ਚਾਹੁੰਦੀ ਹਾਂ। ਮੈਨੂੰ ਲੱਗ ਰਿਹਾ ਆਪ ਜੀ ਨੂੰ ਉਹ ਜੋ ਮੇਰੇ ਨਾਲ ਘਟਿਆ ਹੈਗਾ, ਮੈਂ ਉਹੀ ਆਪ ਜੀ ਨੂੰ ਦੱਸਣਾ ਚਾਹੁੰਦੀ ਹੈਗੀ ਹਾਂ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ 'ਚ ਕਿੰਨੀ ਸ਼ਕਤੀ ਹੈਗੀ ਆ ਅਤੇ ਕਿੰਨਾ ਆਪਣੇ ਪਿਆਰ ਕਰਨ ਵਾਲਿਆਂ ਨੂੰ ਇਹ ਦਰਸ਼ਨ ਦਿੰਦੇ ਹੈਗੇ ਆ। ਸੰਗਤ ਜੀ, ਇਹ ਬਿਲਕੁਲ ਸੱਚੀ ਘਟਨਾ ਹੈਗੀ ਆ ਜੋ ਮੇਰੇ ਨਾਲ ਵਾਪਰਿਆ ਹੈਗਾ ਆ। ਮੈਂ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਸਾਹਿਬ 'ਤੇ ਚੁਪਹਿਰਾ ਕੱਟਣ ਗਈ। ਮਨ 'ਚ ਬੜਾ ਉਲਾਸ ਸੀ, ਬੜਾ ਪ੍ਰੇਮ ਸੀ ਬਾਬਾ ਜੀ ਦੇ ਪ੍ਰਤੀ ਕਿ ਮੈਂ ਇਹਨਾਂ ਦਾ ਚੁਪਹਿਰਾ ਕੱਟ ਕੇ ਆਉਣਾ ਆ, ਅਤੇ ਮੈਂ ਚਲੀ ਗਈ ਇਹਨਾਂ ਦਾ ਚੁਪਹਿਰਾ ਕੱਟਣ ਵਾਸਤੇ। ਮੈਨੂੰ ਅੰਦਰ ਜਗ੍ਹਾ ਨਹੀਂ ਮਿਲੀ, ਮੈਨੂੰ ਬਾਹਰ ਹੀ ਜਗ੍ਹਾ ਮਿਲ ਗਈ। ਜੂਨ ਦਾ ਮਹੀਨਾ ਸੀ, ਬਹੁਤ ਗਰਮੀ ਸੀਗੀ, ਪਰ ਜਿੱਥੇ ਟੈਂਟ ਦੀ ਮਾੜੀ ਜਿਹੀ ਧੁੱਪ ਪੈ ਰਹੀ ਸੀ, ਉੱਥੇ ਜਗ੍ਹਾ ਮੈਨੂੰ ਮਿਲੀ। ਮੈਂ ਉੱਥੇ ਹੀ ਬੈਠ ਗਈ। ਬਾਬਾ ਜੀ ਦਾ ਚੁਪਹਿਰਾ ਸ਼ੁਰੂ ਹੋਇਆ। ਬੜੇ ਪ੍ਰੇਮ ਨਾਲ, ਬੜੇ ਹੀ ਸਤਿਕਾਰ ਨਾਲ ਇਹਨਾਂ ਦਾ ਮੈਂ ਚੁਪਹਿਰਾ ਸਾਹਿਬ ਜੀ ਦਾ ਪਾਠ ਇਹਨਾਂ ਨੇ ਕਰਵਾਇਆ ਮੇਰੇ ਕੋਲੋਂ। ਮੈਨੂੰ ਨਾ ਉੱਥੇ ਧੁੱਪ ਲੱਗੀ, ਨਾ ਮੈਨੂੰ ਉੱਥੇ ਪਿਆਸ ਲੱਗੀ। ਮੈਨੂੰ ਸਿਰਫ ਇੱਕ ਬਾਬਾ ਜੀ ਬਾਬਾ ਜੀ ਨਜ਼ਰ ਆਉਂਦੇ ਸੀਗੇ ਕਿ ਬਾਬਾ ਦੀਪ ਸਿੰਘ ਜੀ ਹੈਗੇ ਆ। ਸੰਗਤ ਰੂਪੀ 'ਚ ਬੈਠੇ ਪਾਠ ਚੱਲ ਰਿਹਾ ਹੈਗਾ ਆ। ਬੜਾ ਆਨੰਦ ਆਇਆ। ਸਮਾਪਤੀ ਤੋਂ ਬਾਅਦ ਪ੍ਰਸ਼ਾਦ ਲੈ ਕੇ ਘਰ ਆ ਗਈ। ਬਾਬਾ ਦੀਪ ਸਿੰਘ ਜੀ ਦੇ ਪ੍ਰਤੀ ਮੈਨੂੰ ਬੜਾ ਪਿਆਰ ਹੋ ਗਿਆ। ਮੈਂ ਹਮੇਸ਼ਾ ਹੀ ਜਦੋਂ ਵੀ ਮੈਨੂੰ ਟਾਈਮ ਮਿਲਦਾ, ਮੈਂ ਇਹਨਾਂ ਦਾ ਨਾਮ ਜਪਦੀ।
ਅਤੇ ਚੁਪਹਿਰਾ ਸਾਹਿਬ ਜੀ ਦਾ ਪਾਠ ਕਰਨ ਲੱਗ ਜਾਂਦੀ। ਹਰ ਸੰਡੇ ਹੀ ਮੈਂ ਬੈਠ ਜਾਣਾ ਆਪਣੇ ਘਰ ਹੀ ਅਤੇ ਪਾਠ ਕਰਨ ਲੱਗ ਜਾਣਾ। ਵੀਡੀਓ ਵੀ ਮੈਂ ਇਹਨਾਂ ਦੀ ਬਹੁਤ ਪਾਉਂਦੀ ਹੁੰਦੀ ਸੀ ਪਹਿਲਾਂ। ਇੱਕ ਮੇਰਾ ਦੂਸਰਾ ਚੈਨਲ ਹੈ, ਉਹ 'ਤੇ ਮੈਂ ਬਹੁਤ ਇਹਨਾਂ ਦੀਆਂ ਵੀਡੀਓ ਬਣਾ ਕੇ ਪਾਉਂਦੀ ਹੁੰਦੀ ਸੀ। ਬਹੁਤ ਆਨੰਦ ਸੀ, ਬਹੁਤ ਪ੍ਰੇਮ ਸੀ ਮੇਰਾ ਅਤੇ ਮੈਂ ਬਾਬਾ ਜੀ ਦੇ ਪਿਆਰ ਨਾਲ ਭਿੱਜੀ ਹੋਈ ਸੀਗੀ। ਮੇਰਾ ਮਕਸਦ ਸਿਰਫ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਨਾਲ ਸੰਗਤ ਨੂੰ ਜੋੜਨਾ ਸੀਗਾ। ਮੈਂ ਮੈਂ ਕੈਨੇਡਾ ਵਾਲੀ ਭੈਣ ਕਿਰਨ ਨਾਲ ਜੁੜੀ ਹੋਈ ਸੀਗੀ, ਉਹਨਾਂ ਦੀਆਂ ਵੀਡੀਓ ਦੇਖਦੀ ਹੁੰਦੀ ਸੀ, ਬਾਬਾ ਜੀ ਨਾਲ ਪ੍ਰੇਮ ਕਰਦੀ ਸੀ। ਇਸ ਤਰ੍ਹਾਂ ਹੀ ਮੇਰਾ ਦਿਨ ਕਾਫੀ ਅੱਛੇ ਨਿਕਲ ਰਹੇ ਸੀਗੇ। ਇੱਕ ਦਿਨ ਇਸ ਤਰ੍ਹਾਂ ਹੀ ਮੈਂ ਇਹਨਾਂ ਦਾ ਚੁਪਹਿਰਾ ਸਾਹਿਬ ਜੀ ਦਾ ਪਾਠ ਕੀਤਾ, ਅਰਦਾਸ ਕੀਤੀ। ਉਸ ਤੋਂ ਬਾਅਦ ਮੈਨੂੰ ਐਵੇਂ ਲੱਗਿਆ ਸੰਗਤ ਜੀ, ਮੇਰਾ ਸਰੀਰ ਕੰਬਣ ਲੱਗ ਗਿਆ। ਮੈਨੂੰ ਐਵੇਂ ਲੱਗਿਆ ਕਿ ਬਾਬਾ ਦੀਪ ਸਿੰਘ ਜੀ ਮੇਰੇ ਕੋਲ ਬੈਠੇ ਹੋਏ ਆ, ਮੇਰੇ ਕੋਲ ਖੜ੍ਹੇ ਹੋਏ ਆ। ਮੇਰਾ ਸਰੀਰ ਕੰਬਣ ਲੱਗ ਗਿਆ ਅਤੇ ਮੈਂ ਥਰ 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 ਕੰਬਣ ਲੱਗ ਗਈ। ਮੈਨੂੰ ਸਮਝ ਨਹੀਂ ਆ ਰਿਹਾ ਸੀਗਾ ਕਿ ਮੈਂ ਇਹਨਾਂ ਨਾਲ ਕਿਸ ਤਰ੍ਹਾਂ ਗੱਲ ਕਰਾਂ ਜਾਂ ਕੀ ਬੋਲਾਂ। ਮੇਰੀ ਜਿਹੜੀ ਸਮਝ ਸੀਗੀ ਉਹ ਇੱਕਦਮ ਹੀ ਖਤਮ ਹੋ ਗਈ। ਮੈਨੂੰ ਸਮਝ ਨਾ ਆਵੇ ਮੈਂ ਬਾਬਾ ਜੀ ਨਾਲ ਕਿਹੜੀਆਂ ਗੱਲਾਂ ਕਰਾਂ, ਬਾਬਾ ਜੀ ਨਾਲ ਕਿਸ ਤਰ੍ਹਾਂ ਵਰਤਾਵ ਕਰਾਂ, ਕਿੱਦਾਂ ਉਹਨਾਂ ਦੇ ਚਰਨ ਫੜਾਂ। ਮੈਂ ਤਾਂ ਕੰਬਦੀ ਹੀ ਰਹਿ ਗਈ ਅਤੇ ਪਤਾ ਨਹੀਂ ਕੀ ਕੀ ਬੋਲੀ ਗਈ, ਮੇਰੀ ਕੁਝ ਸਮਝ 'ਚ ਨਹੀਂ ਆਇਆ। ਜਦ ਮੈਨੂੰ ਹੋਸ਼ ਆਇਆ ਆਪਣੇ ਆਪ 'ਚ, ਮੈਂ ਇਹ ਸਿਰਫ ਜ਼ਿਆਦਾ ਤੋਂ ਜ਼ਿਆਦਾ ਪੰਜ ਦਸ ਸਕਿੰਟ ਦੀ ਗੱਲ ਹੋਣੀ ਆ। ਪੰਜ ਸੱਤ ਸਕਿੰਟ ਬਾਅਦ ਜਦ ਮੈਨੂੰ ਆਪਣੇ ਆਪ ਨੂੰ ਲੱਗਿਆ ਕਿ ਮੈਂ ਕਿੱਥੇ ਹੈਗੀ ਹਾਂ ਅਤੇ ਮੇਰੇ ਕੋਲ ਕੌਣ ਸੀਗਾ, ਕਿਹਦੇ ਨਾਲ ਮੈਂ ਕੋਈ ਗੱਲ ਨਹੀਂ ਕਰ ਸਕੀ, ਉਹਨਾਂ ਦੇ ਦਰਸ਼ਨ ਨਹੀਂ ਚੰਗੀ ਤਰ੍ਹਾਂ ਕਰ ਸਕੀ। ਅਤੇ ਮਨ 'ਚ ਅੱਜ ਤੱਕ ਬਹੁਤ ਪਛਤਾਵਾ ਹੈਗਾ ਮੇਰੇ ਕਿ ਬਾਬਾ ਜੀ ਮੇਰੇ ਕੋਲ ਆਏ, ਮੈਂ ਉਹਨਾਂ ਨਾਲ ਕੋਈ ਗੱਲ ਨਹੀਂ ਕੀਤੀ, ਉਹਨਾਂ ਦੇ ਦਰਸ਼ਨ ਨਹੀਂ ਚੰਗੀ ਤਰ੍ਹਾਂ ਪਾਏ। ਬਸ ਮੈਂ ਤਾਂ ਕੰਬਣ ਹੀ ਲੱਗ ਗਈ, ਜਿਵੇਂ ਕਾਂਬਾ ਛਿੜ ਜਾਂਦਾ ਆ, ਪੰਜ ਸੱਤ ਸਕਿੰਟ ਮੈਨੂੰ ਉਹੀ ਹੁੰਦਾ ਰਹਿ ਗਿਆ। ਬਾਬਾ ਦੀਪ ਸਿੰਘ ਜੀ ਨੇ ਮੈਨੂੰ ਦਰਸ਼ਨ ਤਾਂ ਦਿੱਤੇ, ਪਰ ਮੇਰੀ ਸੋਝੀ ਖਤਮ ਹੋ ਗਈ। ਹੁਣ ਜਦੋਂ ਵੀ ਮੈਂ ਬੈਠ ਕੇ ਉਸ ਗੱਲ ਨੂੰ ਸੋਚਦੀ ਹਾਂ, ਬਹੁਤ ਪਛਤਾਵਾ ਹੁੰਦਾ ਆ ਕਿ ਮੈਂ ਇਹ ਕੀ ਕਰ ਲਿਆ। ਸੰਗਤ ਜੀ, ਜੇ ਆਪ ਜੀ ਨਾਲ ਵੀ ਕਦੀ ਇਸ ਤਰ੍ਹਾਂ ਹੋਇਆ ਆ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਬਾਬਾ ਜੀ ਇੰਨੀ ਜਲਦੀ ਆਏ ਔਰ ਇੰਨੀ ਜਲਦੀ ਚਲੇ ਵੀ ਗਏ, ਮੇਰੇ ਨਾਲ ਕੋਈ ਗੱਲਬਾਤ ਨਹੀਂ ਕੀਤੀ, ਮੈਂ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਕੀਤੀ। ਪਤਾ ਨਹੀਂ ਮੈਨੂੰ ਕੀ ਹੋ ਗਿਆ ਸੀਗਾ। ਅਤੇ ਆਪ ਜੀ ਮੈਨੂੰ ਜ਼ਰੂਰ ਦੱਸਣਾ ਕਿ ਕਦੀ ਆਪ ਜੀ ਨਾਲ ਵੀ ਇਸ ਤਰ੍ਹਾਂ ਹੋਇਆ ਆ। ਉਸ ਦਿਨ ਦੀ ਮੇਰਾ ਮਨ ਜਿਹੜਾ ਬਹੁਤ ਭਟਕ ਰਿਹਾ ਆ।
ਮਨ ਇੱਧਰ ਉੱਧਰ ਘੁੰਮ ਰਿਹਾ ਆ। ਮੇਰਾ ਨਾ ਪਾਠ 'ਚ ਮਨ ਲੱਗਦਾ ਆ, ਨਾ ਮੇਰਾ ਚੁਪਹਿਰੇ 'ਚ ਪਾਠ ਪਾਠ ਕਰਨ ਦਾ ਮੇਰਾ ਮਨ ਜੰਮਦਾ ਆ। ਪਤਾ ਨਹੀਂ ਉਸ ਦਿਨ ਦਾ ਮੈਨੂੰ ਕੀ ਹੋ ਗਿਆ ਆ, ਜਦ ਕਿ ਮੈਨੂੰ ਤਾਂ ਹੋਰ ਭਿੱਜ ਕੇ ਪਾਠ ਕਰਨਾ ਚਾਹੀਦਾ ਸੀਗਾ, ਪਰ ਪਤਾ ਨਹੀਂ ਬਾਬਾ ਜੀ ਨੇ ਉਸ ਦਿਨ ਕਿਹੜਾ ਕੌਤਕ ਵਰਤਿਆ ਮੇਰੇ ਨਾਲ ਕਿ ਮੈਨੂੰ ਬਸ ਉਹੀ ਜਿਹੜੇ ਸਕਿੰਟ ਆ ਜਿਹੜੇ ਹਮੇਸ਼ਾ ਯਾਦ ਆਉਂਦੇ ਰਹਿੰਦੇ ਆ। ਅਤੇ ਮੈਨੂੰ ਪਤਾ ਨਹੀਂ ਕੀ ਸਮਝ ਨਹੀਂ ਆਉਂਦੀ ਹੈਗੀ ਕਿ ਮੈਂ ਉਸ ਦਿਨ ਬਾਬਾ ਜੀ ਨਾਲ ਕਿਉਂ ਨਹੀਂ ਵਾਰਤਾਲਾਪ ਕੀਤਾ, ਕਿਉਂ ਨਹੀਂ ਉਹਨਾਂ ਦੇ ਚਰਨ ਫੜੇ ਹੈਗੇ। ਹੁਣ ਮੇਰਾ ਫੇਰ ਜੀਅ ਕਰਦਾ ਆ ਕਿ ਮੈਂ ਅੰਮ੍ਰਿਤਸਰ ਜਾਵਾਂ, ਸ਼ਹੀਦੀ ਸਾਹਿਬ ਜਾਵਾਂ, ਬਾਬਾ ਜੀ ਕੋਲ ਮਾਫੀਆਂ ਮੰਗਾਂ ਅਤੇ ਉਹਨਾਂ ਕੋਲੋਂ ਉਹਨਾਂ ਦੇ ਚਰਨਾਂ 'ਚ ਬੈਠ ਕੇ ਫੇਰ ਇੱਕ ਵਾਰਾਂ ਉਹਨਾਂ ਦਾ ਨਾਮ ਜਪ ਕੇ ਆਵਾਂ, ਉਹਨਾਂ ਦੇ ਚੁਪਹਿਰੇ ਸਾਹਿਬ ਜੀ ਦਾ ਪਾਠ ਕਰਕੇ ਆਵਾਂ। ਪਰ ਬਾਬਾ ਜੀ ਪਤਾ ਨਹੀਂ ਮੈਨੂੰ ਕਿਉਂ ਨਹੀਂ ਬੁਲਾ ਰਹੇ, ਕਿਉਂ ਨਹੀਂ ਮੇਰਾ ਪੈਰ ਉੱਧਰ ਨੂੰ ਉੱਠ ਰਿਹਾ, ਕਿਉਂ ਨਹੀਂ ਮੈਂ ਜਾ ਸਕ ਰਹੀ ਹੈਗੀ, ਮੇਰੀ ਸਮਝ ਤੋਂ ਬਾਹਰ ਹੋ ਰਿਹਾ ਆ। ਬਾਬਾ ਜੀ, ਮੈਨੂੰ ਕਿਉਂ ਆਪਣੇ ਚਰਨਾਂ ਨਾਲ ਤੁਸੀਂ ਇੰਨਾ ਤੋੜ ਦਿੱਤਾ ਹੈਗਾ ਆ? ਮੈਨੂੰ ਆਪਣੇ ਚਰਨਾਂ ਨਾਲ ਜੋੜ ਲਵੋ। ਸਾਧ ਸੰਗਤ ਜੀ, ਆਪ ਵੀ ਸਾਰੇ ਜਾਣੇ ਬਾਬਾ ਜੀ ਅੱਗੇ ਅਰਦਾਸ ਕਰਿਓ ਕਿ ਮੈਨੂੰ ਵੀ ਬਾਬਾ ਜੀ ਆਪਣੇ ਚਰਨਾਂ ਨਾਲ ਪਿਆਰ ਬਖਸ਼ ਦਿਓ, ਪ੍ਰੀਤੀ ਬਖਸ਼ ਦਿਓ ਅਤੇ ਮੈਂ ਆਪ ਜੀ ਦੇ ਚੁਪਹਿਰਾ ਸਾਹਿਬ ਜੀ ਦਾ ਪਾਠ ਸ਼ਹੀਦੀ ਸਾਹਿਬ ਆ ਕੇ ਕਰਾਂ। ਮੇਰੇ ਮਨ ਨੂੰ ਸ਼ਾਂਤੀ ਦਿਓ, ਮੈਨੂੰ ਆਪਣੇ ਚਰਨਾਂ ਨਾਲ ਜੋੜ ਲਵੋ। ਸਾਧ ਸੰਗਤ ਜੀ, ਜਿਹੜੀ ਵੀ ਉੱਥੇ ਸੰਗਤ ਜਾਂਦੀ ਆ, ਉਹ ਬਾਬਾ ਜੀ ਦੇ ਚਰਨਾਂ 'ਚ ਜ਼ਰੂਰ ਮੇਰੇ ਵੱਲੋਂ ਅਰਦਾਸ ਕਰਿਓ ਕਿ ਬਾਬਾ ਜੀ ਉਹਨਾਂ ਨੂੰ ਆਪਣੇ ਦਰ 'ਤੇ ਜ਼ਰੂਰ ਬੁਲਾਵੋ ਅਤੇ ਆ ਕੇ ਉਹ ਵੀ ਚੁਪਹਿਰਾ ਸਾਹਿਬ ਜੀ ਦਾ ਪਾਠ ਪਹਿਲੇ ਵਾਂਗੂ ਕਰਕੇ ਜਾਣ ਅਤੇ ਉਹਨਾਂ ਨੂੰ ਆਪ ਜੀ ਖੁੱਲ੍ਹੇ ਦਰਸ਼ਨ ਦੀਦਾਰੇ ਦਿਓ ਅਤੇ ਉਹਨਾਂ ਦੇ ਜਿਹੜੇ ਮਨ 'ਚ ਇੰਨਾ ਵਹਿਮ ਭਰਮ ਜਿਹੇ ਪੈ ਗਏ ਹੈਗੇ ਆ, ਉਹਨਾਂ ਸਾਰਿਆਂ ਨੂੰ ਹਟਾ ਦਿਓ। ਜੋ ਮੇਰਾ ਮਨ ਇੱਧਰ ਉੱਧਰ ਭਟਕਦਾ ਪਿਆ ਆ, ਉਹਨੂੰ ਹਟਾ ਦਿਓ। ਮੈਂ ਬਹੁਤ ਹੀ ਉਹਨਾਂ ਦਿਨਾਂ ਦੀ ਪਰੇਸ਼ਾਨ ਹੈਗੀ ਹਾਂ ਅਤੇ ਅੱਜ ਮੈਂ ਆਪ ਜੀ ਨਾਲ ਇਹ ਵਿਚਾਰ ਸਾਂਝਾ ਕੀਤਾ ਹੈਗਾ ਆ ਕਿ ਮੇਰੇ ਨਾਲ ਇਹ ਹੋਇਆ ਆ। ਜੇ ਹੋਰ ਵੀ ਕਿਸੇ ਨਾਲ ਹੋਇਆ ਹੋਵੇ ਤਾਂ ਮੈਨੂੰ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।